ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਰੀ ਦੁਨੀਆ ਨੂੰ ਤਾਰਦੇ ਹੋਏ ਇੱਕ ਇਹੋ ਜਿਹੇ ਪਿੰਡ ਵਿੱਚ ਆਏ ਜਿੱਥੇ ਠੱਗਾਂ ਦਾ ਪਿੰਡ ਸੀ ਤੇ ਬਹੁਤ ਸਾਰੇ ਠੱਗ ਰਹਿੰਦੇ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਪਿੰਡ ਵਿੱਚ ਇੱਕ ਅਜਬ ਕੌਤਕ ਖੇਡਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥਾਂ ਦੇ ਵਿੱਚ ਸੋਨੇ ਦੇ ਕੜੇ ਪਹਿਨ ਲਏ। ਅੱਗੇ ਜਾ ਕੇ ਗੁਰੂ ਜੀ ਨੂੰ ਦੋ ਠੱਗ ਮਿਲਦੇ ਹਨ ਤੇ ਗੁਰੂ ਜੀ ਦੇ ਸੁੰਦਰ ਪਹਿਨੇ ਬਸਤਰ ਵੇਖ ਕੇ ਠੱਗ ਕਹਿੰਦੇ ਆ ਕਿ ਆਹ ਜਿਹੜੇ ਤਿੰਨ ਲੋਕ ਆਏ ਆ, ਇਹ ਤਾਂ ਬੜੇ ਅਮੀਰ ਜਾਪਦੇ ਆ। ਠੱਗ ਗੁਰੂ ਜੀ ਨੂੰ ਕਹਿੰਦੇ ਕਿ ਆਓ ਜੀ, ਤੁਸੀਂ ਸਾਡੇ ਮਹਿਮਾਨ ਹੋ, ਇਹ ਘਰ ਤੁਹਾਡਾ ਹੈ ਜਿੱਥੇ ਤੁਸੀਂ ਥੋੜ੍ਹਾ ਚਿਰ ਰਹਿ ਕੇ ਆਰਾਮ ਕਰ ਲਵੋ, ਫੇਰ ਅੱਗੇ ਚਲੇ ਜਾਣਾ। ਅਸੀਂ ਪਿੰਡ 'ਚ ਆਏ ਗਏ ਲੋਕਾਂ ਦੀ ਸੇਵਾ ਬਹੁਤ ਕਰਦੇ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਾਨੀ ਜਾਨ ਸਨ। ਠੱਗਾਂ ਦੀ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਗੁਰੂ ਜੀ ਇੱਕ ਠੱਗ ਦੇ ਘਰ ਠਹਿਰ ਗਏ ਤੇ ਬਾਕੀ ਠੱਗਾਂ ਨੂੰ ਵੀ ਪਤਾ ਲੱਗ ਗਿਆ ਕਿ ਪਿੰਡ ਦੇ ਇੱਕ ਠੱਗ ਦੇ ਕੋਲ ਬਹੁਤ ਅਮੀਰ ਬੰਦੇ ਆਏ ਹਨ ਤੇ ਪਿੰਡ ਦੇ ਸਾਰੇ ਠੱਗ ਇੱਕ ਥਾਂ ਇਕੱਠੇ ਹੋ ਗਏ ਤੇ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਉਹ ਠੱਗ ਕੋਲ ਬੜੇ ਅਮੀਰ ਬੰਦੇ ਆਏ ਨੇ ਤੇ ਉਹਨਾਂ ਵਿੱਚੋਂ ਇੱਕ ਬਾਬਾ ਹੈ, ਉਹਦੇ ਕੋਲ ਬਹੁਤ ਸਾਰਾ ਧਨ ਹੈ। ਐਵੇਂ ਜਾਪਦਾ ਹੈ ਕਿ ਇਹ ਆਪਣਾ ਸਾਰਾ ਧਨ ਲੈ ਕੇ ਕਿਸੇ ਹੋਰ ਦੇਸ਼ ਵਿੱਚ ਜਾਂਦਾ ਪਿਆ ਹੈ। ਪਿੰਡ ਦੇ ਠੱਗ ਉਸ ਠੱਗ ਨੂੰ ਕਹਿੰਦੇ ਕਿ ਤੇਰੇ ਘਰ ਵਿੱਚ ਤਿੰਨ ਅਮੀਰ ਬੰਦੇ ਆਏ ਨੇ, ਇਹਨਾਂ ਤਿੰਨਾਂ ਬੰਦਿਆਂ ਨੂੰ ਤੂੰ ਰਾਤ ਨੂੰ ਮਾਰ ਦੇਣਾ ਤੇ ਇਹਨਾਂ ਦਾ ਸਾਰਾ ਸਮਾਨ ਤੂੰ ਲੁੱਟ ਲੈਣਾ ਤੇ ਜਦੋਂ ਸਵੇਰ ਆਪਾਂ ਆਵਾਂਗੇ ਤੇ ਤੇਰੇ ਕੋਲੋਂ ਅਸੀਂ ਸਾਰੇ ਜਾਣੇ ਆਪਣਾ ਹਿੱਸਾ ਲੈ ਕੇ ਜਾਵਾਂਗੇ। ਕਿਤੇ ਐਵੇਂ ਨਾ ਹੋਵੇ ਕਿ ਤੂੰ ਸਾਰਾ ਮਾਲ ਲੁੱਟਿਆ ਹੋਇਆ ਤੂੰ ਹੀ ਰੱਖ ਲਵੇਂ। ਅਸੀਂ ਸਭ ਕੁਝ ਵੇਖ ਲਿਆ ਤੇ ਤੇਰੇ ਘਰ ਵਿੱਚ ਆਏ ਬੰਦੇ ਵੀ ਦੇਖ ਲਏ, ਇਸ ਲਈ ਸਾਨੂੰ ਸਾਡਾ ਹਿੱਸਾ ਮਿਲ ਜਾਣਾ ਚਾਹੀਦਾ ਹੈ। ਇੰਨਾ ਕਹਿ ਕੇ ਸਾਰੇ ਠੱਗ ਆਪਣੇ ਆਪਣੇ ਘਰ ਚਲੇ ਗਏ। ਸਾਰਾ ਦਿਨ ਬੀਤ ਗਿਆ ਤੇ ਰਾਤ ਪੈ ਗਈ ਤੇ ਰਾਤ ਨੂੰ ਸਾਰੇ ਪਿੰਡ ਦੇ ਠੱਗ ਖਾਣਾ ਪੀਣਾ ਖਾ ਕੇ ਸੌਂ ਗਏ। ਉਹ ਪਿੰਡ ਦੇ ਸਾਰੇ ਲੋਕਾਂ ਗੁਰੂ ਜੀ ਦੀ ਮਾਇਆ ਕਰਕੇ ਸੁੱਤੇ ਪਏ ਸਨ ਤੇ ਪਿੰਡ ਦੇ ਸਾਰੇ ਲੋਕਾਂ ਨੂੰ ਨੀਂਦ ਆ ਗਈ ਤੇ ਉਹਨਾਂ ਨੂੰ ਕੁਝ ਚੇਤਾ ਨਹੀਂ ਰਿਹਾ ਕਿ ਰਾਤ ਨੂੰ ਸਾਡੇ ਕੋਲ ਅਮੀਰ ਬੰਦੇ ਆਏ ਸਨ। ਉਹਨਾਂ ਤਿੰਨਾਂ ਬੰਦਿਆਂ ਨੂੰ ਅਸੀਂ ਤਾਂ ਰਾਤ ਨੂੰ ਲੁੱਟਣਾ ਸੀ, ਪਰ ਅਸੀਂ ਤਾਂ ਸੁੱਤੇ ਪਏ ਰਹੇ। ਜਦੋਂ ਸਵੇਰ ਹੋਈ ਤਾਂ ਸੂਰਜ ਚੜ੍ਹ ਗਿਆ ਤੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਣ ਲੱਗੀਆਂ, ਪਰ ਉਸ ਪਿੰਡ ਦੇ ਵਿੱਚ ਕੋਈ ਨਾ ਜਾਗਿਆ, ਨਾ ਬੱਚੇ, ਨਾ ਬਜ਼ੁਰਗ, ਨਾ ਬੀਬੀਆਂ ਤੇ ਨਾ ਹੀ ਜਵਾਨ, ਸਾਰੇ ਹੀ ਠੱਗ ਸੁੱਤੇ ਪਏ ਸਨ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਉਹਨਾਂ ਨੂੰ ਅੰਮ੍ਰਿਤ ਵੇਲੇ ਹੀ ਸੁੱਤਿਆਂ ਪਿਆਂ ਨੂੰ ਛੱਡ ਕੇ ਤੁਰ ਗਏ ਸਨ। ਜਦੋਂ ਦੁਪਹਿਰ ਦਾ ਸਮਾਂ ਹੋ ਗਿਆ ਤਾਂ ਉਹਨਾਂ ਠੱਗਾਂ ਨੂੰ ਜਾਗ ਆਈ ਤੇ ਸਾਰੇ ਠੱਗ ਇਕੱਠੇ ਹੋ ਕੇ ਉਸ ਠੱਗ ਦੇ ਘਰ ਆ ਗਏ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਰਾਤ ਠਹਿਰੇ ਸਨ। ਸਾਰੇ ਠੱਗ ਕਹਿਣ ਲੱਗੇ ਕਿ ਜਿਹੜਾ ਤੂੰ ਰਾਤ ਨੂੰ ਮਾਲ ਲੁੱਟਿਆ, ਉਹਦੇ ਵਿੱਚੋਂ ਸਾਨੂੰ ਸਾਰਿਆਂ ਨੂੰ ਹਿੱਸਾ ਦੇ। ਤੇ ਉਹ ਠੱਗ ਸੋਚਾਂ ਵਿੱਚ ਪੈ ਗਿਆ, ਹੁਣ ਮੈਂ ਕੀ ਕਹਾਂ? ਉਹ ਕਹਿਣ ਲੱਗਾ ਕਿ ਮੈਂ ਤਾਂ ਸਾਰੀ ਰਾਤ ਇੰਤਜ਼ਾਰ ਕਰਦਾ ਰਿਹਾ ਕਿ ਉਹ ਤਿੰਨ ਬੰਦੇ ਕਦੋਂ ਸੌਣ, ਤਾਂ ਮੈਂ ਉਹਨਾਂ ਤਿੰਨਾਂ ਨੂੰ ਮਾਰ ਕੇ ਦੱਬ ਕੇ ਇਹਨਾਂ ਕੋਲੋਂ ਸਮਾਨ ਖੋਹ ਲਵਾਂ, ਪਰ ਮੈਨੂੰ ਖੁਦ ਨੂੰ ਇੰਨੀ ਜ਼ਿਆਦਾ ਨੀਂਦ ਆਈ, ਮੈਨੂੰ ਖੁਦ ਨੂੰ ਹੀ ਨਹੀਂ ਪਤਾ ਚੱਲਿਆ ਕਿ ਮੈਂ ਮਰ ਗਿਆ ਜਾਂ ਸੁੱਤਾ ਪਿਆ ਹਾਂ ਤੇ ਮੇਰੀਆਂ ਅੱਖਾਂ ਵੀ ਹੁਣੇ ਖੁੱਲ੍ਹੀਆਂ ਨੇ। ਤੇ ਉਹ ਸਾਰੇ ਠੱਗ ਉਸ ਠੱਗ ਨੂੰ ਕਹਿਣ ਲੱਗੇ ਕਿ ਤੂੰ ਸਾਡੇ ਨਾਲ ਬੇਈਮਾਨੀ ਕੀਤੀ ਹੈ, ਅਸੀਂ ਐਵੇਂ ਨਹੀਂ ਹਟਣਾ, ਅਸੀਂ ਆਪਣਾ ਹਿੱਸਾ ਲੈ ਕੇ ਹਟਾਂਗੇ। ਸਾਡੇ ਸਾਹਮਣੇ ਤੇਰੇ ਕੋਲ ਬਹੁਤ ਅਮੀਰ ਬੰਦੇ ਆਏ ਸੀ, ਸਾਨੂੰ ਤਾਂ ਇੰਜ ਜਾਪਦਾ ਹੈ ਕਿ ਤੂੰ ਉਹਨਾਂ ਨੂੰ ਰਾਤ ਨੂੰ ਮਾਰਿਆ ਤੇ ਦੱਬ ਕੇ ਸਾਰਾ ਸਮਾਨ ਲੁੱਟ ਕੇ ਕੱਲਾ ਹਜ਼ਮ ਕਰਨ ਨੂੰ ਫਿਰਦਾ ਹੈ। ਉਸ ਠੱਗ ਨੇ ਕਿਹਾ ਕਿ ਮੈਂ ਰਾਤ ਨੂੰ ਤਾਂ ਉਹਨਾਂ ਨੂੰ ਲੁੱਟਣਾ ਹੀ ਸੀ, ਪਰ ਪਤਾ ਨਹੀਂ ਮੈਂ ਸੁੱਤਾ ਕਿਉਂ ਰਹਿ ਗਿਆ। ਮੈਨੂੰ ਪਤਾ ਨਹੀਂ ਲੱਗਿਆ ਕਿ ਮੈਂ ਸਾਰੀ ਰਾਤ ਸੁੱਤਾ ਹੀ ਰਿਹਾ। ਤੁਸੀਂ ਮੇਰੀ ਗੱਲ ਤੇ ਯਕੀਨ ਕਰ ਲਵੋ, ਮੈਂ ਉਹਨਾਂ ਨੂੰ ਲੁੱਟ ਨਹੀਂ ਸਕਿਆ ਤੇ ਉਹ ਪਹਿਲਾਂ ਹੀ ਚਲੇ ਗਏ ਨੇ। ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਤਾਂ ਮੈਂ ਆਪਣੇ ਪੀਰਾਂ ਦੀ ਕਸਮ ਖਾਨਾ ਹਾਂ। ਜਦੋਂ ਉਸ ਠੱਗ ਨੇ ਪੀਰਾਂ ਦੀ ਕਸਮ ਖਾ ਲਈ ਤੇ ਸਾਰੇ ਠੱਗਾਂ ਨੇ ਉਸ ਦੀ ਗੱਲ ਮੰਨ ਲਈ ਤੇ ਹੁਣ ਸਾਰੇ ਠੱਗ ਆਪਸ ਵਿੱਚ ਸਲਾਹ ਕਰਨ ਲੱਗੇ ਕਿ ਅਸੀਂ ਉਹਨਾਂ ਤਿੰਨਾਂ ਬੰਦਿਆਂ ਦੇ ਪਿੱਛੇ ਘੋੜੇ ਲਾਈਏ, ਉਹਨਾਂ ਦਾ ਰਾਹ ਰੋਕੀਏ। ਇਸ ਕਰਕੇ ਸਾਰੇ ਠੱਗ ਪਿੰਡ ਦੀਆਂ ਚਾਰੋਂ ਦਿਸ਼ਾ ਵਿੱਚ ਫੈਲ ਜਾਂਦੇ ਹਨ। ਉਹਨਾਂ ਠੱਗਾਂ ਦੇ ਵਿੱਚੋਂ ਜਵਾਨ ਠੱਗਾਂ ਨੇ ਕਿਹਾ ਕਿ ਅਸੀਂ ਅੱਗੇ ਜਾਂਦੇ ਹਾਂ ਤੇ ਅਸੀਂ ਘੇਰਦੇ ਹਾਂ। ਥੋੜ੍ਹੀ ਕੁ ਦੂਰੀ ਤੇ ਠੱਗਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਘੇਰ ਲਿਆ ਅਤੇ ਕਿਹਾ ਕਿ ਤੁਸੀਂ ਸਾਡੇ ਘਰੋਂ ਚੋਰੀ ਕਰਕੇ ਆਏ ਹੋ, ਹੁਣ ਅਸੀਂ ਤੁਹਾਨੂੰ ਮਾਰ ਕੇ ਛੱਡਾਂਗੇ। ਜੋ ਕੁਝ ਤੁਸਾਂ ਨੇ ਸਾਡੇ ਘਰੋਂ ਚੁਰਾਇਆ ਹੈ, ਉਹ ਇੱਥੇ ਰੱਖ ਦਿਓ, ਨਹੀਂ ਤਾਂ ਤੁਹਾਨੂੰ ਮਾਰ ਦੇਵਾਂਗੇ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਮੁਖ ਚੋਂ ਇਹ ਬਚਨ ਸੁਣੇ ਤੇ ਕਿਹਾ ਕਿ ਜੀ ਸਦਕੇ, ਮਾਰ ਦਿਓ, ਮਾਰ ਦਿਓ ਸਾਨੂੰ, ਤੁਸੀਂ ਸਾਨੂੰ ਮਾਰੋਗੇ ਤੇ ਸਾਡੇ ਸਰੀਰਾਂ ਨੂੰ ਇੱਥੇ ਹੀ ਸੁੱਟ ਦੇਵੋਗੇ। ਫੇਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਾਡੇ ਸਰੀਰਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਸਾਡੇ ਸਰੀਰਾਂ ਦਾ ਮਰਿਆਦਾ ਅਨੁਸਾਰ ਸੰਸਕਾਰ ਹੋਣਾ ਚਾਹੀਦਾ ਹੈ। ਉਹਨਾਂ ਠੱਗਾਂ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨ ਸਦਕਾ ਵਹਿਮ ਆ ਗਿਆ ਤੇ ਉਹ ਠੱਗ ਕਹਿੰਦੇ ਕਿ ਅਸੀਂ ਇਹਨਾਂ ਦੀ ਗੱਲ ਮੰਨ ਲੈਂਦੇ ਹਾਂ, ਪਰ ਕਹਿਣ ਲੱਗੇ ਕਿ ਇਹਨਾਂ ਦੇ ਸੰਸਕਾਰ ਵਾਸਤੇ ਲੱਕੜਾਂ ਤੇ ਅੱਗ ਚਾਹੀਦੀ ਹੈ। ਦੂਜੀ ਗੱਲ ਇਹ ਕਿ ਜੇ ਅਸੀਂ ਤੁਹਾਨੂੰ ਇੱਥੇ ਛੱਡਦੇ ਹਾਂ ਤੇ ਤੁਸੀਂ ਇੱਥੋਂ ਭੱਜ ਜਾਵੋਗੇ ਤੇ ਅਸੀਂ ਅੱਗ ਕਿੱਥੋਂ ਲੈ ਕੇ ਆਈਏ? ਗੁਰੂ ਜੀ ਨੇ ਕਿਹਾ ਕਿ ਇੱਧਰ ਵੇਖੋ, ਤੁਹਾਨੂੰ ਉਹ ਧੂੰਆਂ ਨਿਕਲ ਰਿਹਾ ਹੈ, ਦਿਸ ਰਿਹਾ ਹੈ ਜਾਂ ਨਹੀਂ? ਠੱਗਾਂ ਨੇ ਕਿਹਾ ਕਿ ਦਿਸ ਰਿਹਾ ਹੈ। ਫੇਰ ਗੁਰੂ ਜੀ ਨੇ ਕਿਹਾ ਕਿ ਇੰਜ ਕਰੋ ਕਿ ਤੁਸੀਂ ਚਾਰ ਜਾਣੇ ਹੋ, ਚਾਰਾਂ ਵਿੱਚੋਂ ਦੋ ਜਾਣੇ ਸਾਡੇ ਕੋਲ ਰਹੋ ਤੇ ਸ਼ਸਤਰ ਫੜ ਲਓ ਤੇ ਦੋ ਜਾਣੇ ਅੱਗ ਲੈਣ ਚਲੇ ਜਾਵੋ। ਅੱਗ ਲਿਆ ਕੇ ਫੇਰ ਸਾਨੂੰ ਮਾਰ ਦਵੋ। ਤੇ ਉਹ ਠੱਗ ਗੁਰੂ ਜੀ ਦੀ ਗੱਲ ਮੰਨ ਲੈਂਦੇ ਨੇ ਤੇ ਦੋ ਠੱਗ ਗੁਰੂ ਜੀ ਦੇ ਪਾਸ ਖੜ੍ਹੇ ਨੇ ਤੇ ਦੋ ਠੱਗ ਅੱਗ ਲੈਣ ਚਲੇ ਜਾਂਦੇ ਨੇ। ਜਿਹੜੇ ਦੋ ਠੱਗ ਅੱਗ ਲੈਣ ਜਾਂਦੇ ਨੇ, ਜਿੱਥੋਂ ਧੂੰਆਂ ਨਿਕਲ ਰਿਹਾ ਸੀ, ਉੱਥੇ ਉਹਨਾਂ ਨੂੰ ਇੱਕ ਕੌਤਕ ਨਜ਼ਰ ਆਇਆ। ਉਹਨਾਂ ਨੇ ਵੇਖਿਆ ਕਿ ਇੱਕ ਬੰਦੇ ਦੇ ਹੱਥਾਂ ਨੂੰ ਪਿੱਛੇ ਬੰਨ੍ਹਿਆ ਹੋਇਆ ਹੈ ਤੇ ਉਸ ਬੰਦੇ ਨੂੰ ਜਮਦੂਤ ਬੜੀ ਬੁਰੀ ਤਰ੍ਹਾਂ ਮਾਰ ਰਹੇ ਨੇ। ਤੇ ਉਹ ਠੱਗ ਡਰ ਗਏ ਤੇ ਉਹ ਠੱਗ ਉੱਥੇ ਪਹੁੰਚੇ ਜਿੱਥੇ ਚਿਖਾ ਬਲਦੀ ਸੀ ਤੇ ਉਹਨਾਂ ਨੇ ਉਹ ਚਿਖਾ ਦੇ ਵਿੱਚੋਂ ਇੱਕ ਬਲਦੀ ਹੋਈ ਲੱਕੜ ਕੱਢ ਲਈ।
ਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਤੁਰ ਪਈ। ਤੇ ਉਹਨਾਂ ਨੇ ਫੇਰ ਵੇਖਿਆ ਕਿ ਜਿਸ ਵਿਅਕਤੀ ਨੂੰ ਜਮਦੂਤ ਮਾਰਦੇ ਪਏ ਸਨ ਤੇ ਉਹੀ ਵਿਅਕਤੀ ਹੁਣ ਬਹੁਤ ਸੁੰਦਰ ਪਾਲਕੀ ਵਿੱਚ ਬੈਠਾ ਹੋਇਆ ਸੀ ਤੇ ਉਹਦੀ ਪਾਲਕੀ ਨੂੰ ਦੇਵਤਿਆਂ ਨੇ ਚੁੱਕਿਆ ਹੋਇਆ ਸੀ। ਉਹ ਠੱਗ ਸੋਚਾਂ ਵਿੱਚ ਪੈ ਗਏ ਅਤੇ ਇਸ ਬੰਦੇ ਨੂੰ ਜਮਦੂਤ ਮਾਰਦੇ ਪਏ ਸੀ, ਘੜੀਸਦੇ ਪਏ ਸਨ ਤੇ ਉਹੀ ਬੰਦੇ ਹੁਣ ਪਾਲਕੀ ਵਿੱਚ ਬਿਠਾ ਕੇ ਸਵਰਗ ਲੈ ਕੇ ਚਲੇ ਨੇ। ਉਹ ਦੋਵੇਂ ਠੱਗ ਉਹਨਾਂ ਦੇ ਕੋਲ ਪਹੁੰਚਦੇ ਨੇ ਤੇ ਸਾਰੀ ਵਾਰਤਾ ਪੁੱਛਦੇ ਨੇ ਤੇ ਉਹ ਦੂਤ ਕਹਿੰਦੇ ਨੇ ਕਿ ਇਹ ਬੰਦਾ ਬਹੁਤ ਪਾਪੀ ਹੈ, ਇਹਨੇ ਜ਼ਿੰਦਗੀ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ, ਨਾ ਹੀ ਤਾਂ ਇਹਨੂੰ ਜਮਦੂਤ ਕੁੱਟਦੇ ਮਾਰਦੇ ਘੜੀਸਦੇ ਪਏ ਸਨ, ਪਰ ਇਹਦੀ ਚਿਖਾ ਦੇ ਵਿੱਚੋਂ ਜਿਹੜਾ ਧੂੰਆਂ ਨਿਕਲ ਰਿਹਾ ਸੀ, ਉਹ ਧੂੰਏਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਪੈ ਗਈ। ਤੇ ਹੁਣ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਪੈ ਗਈ, ਇਸ ਲਈ ਨਰਕਾਂ ਵਿੱਚ ਨਹੀਂ ਜਾ ਸਕਦਾ ਤੇ ਇਹਦੀ ਜ਼ਿੰਦਗੀ ਵਿੱਚ ਕੀਤੇ ਸਾਰੇ ਪਾਪ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਨੇ ਕੱਟ ਦਿੱਤੇ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਮਾਇਆ ਨਾਲ ਇਹਨਾਂ ਠੱਗਾਂ ਨੂੰ ਕੌਤਬ ਵਿਖਾਇਆ, ਕਿਵੇਂ ਜਮਦੂਤਾਂ ਕੋਲੋਂ ਇਹ ਬੰਦਾ ਛੁੱਟ ਕੇ ਦੇਵਤਿਆਂ ਦੇ ਕੋਲ ਆ ਗਿਆ ਤੇ ਹੁਣ ਦੇਵਤੇ ਉਹਦੀ ਆਰਤੀ ਉਤਾਰ ਰਹੇ ਹਨ। ਉਹ ਠੱਗਾਂ ਨੇ ਜਮਦੂਤਾਂ ਨੂੰ ਪੁੱਛਿਆ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਕੌਣ ਹਨ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ? ਤੇ ਜਮਦੂਤਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਉਹੀ ਹੈ ਜਿਨ੍ਹਾਂ ਨੂੰ ਤੁਸੀਂ ਮਾਰਨ ਲੱਗੇ ਹੋ, ਜਿਨ੍ਹਾਂ ਨੂੰ ਸਾੜਨ ਵਾਸਤੇ ਤੁਸੀਂ ਅੱਗ ਲੈ ਕੇ ਚੱਲੇ ਹੋ। ਤੇ ਜਦੋਂ ਉਹ ਠੱਗਾਂ ਨੇ ਇਹ ਗੱਲ ਸੁਣੀ ਤੇ ਉਹਨਾਂ ਨੇ ਬਲਦੀ ਹੋਈ ਲੱਕੜ ਉੱਥੇ ਹੀ ਸੁੱਟ ਦਿੱਤੀ ਤੇ ਸ੍ਰੀ ਗੁਰੂ ਨਾਨਕ ਸਾਹਿਬ ਵੱਲ ਭੱਜ ਪਈ। ਤੇ ਜਦੋਂ ਗੁਰੂ ਜੀ ਦੇ ਪਾਸ ਆਈ ਤੇ ਉਹਨਾਂ ਠੱਗਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਦਿੱਤਾ ਤੇ ਮਾਫ਼ੀ ਮੰਗਣ ਲੱਗੇ ਅਤੇ ਕਹਿਣ ਲੱਗੇ ਕਿ ਮਹਾਰਾਜ, ਤੁਸੀਂ ਪਾਪੀਆਂ ਨੂੰ ਬਖਸ਼ਣ ਯੋਗ ਹੋ, ਸਾਡੇ ਤੇ ਕਿਰਪਾ ਕਰੋ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਠੱਗਾਂ ਤੇ ਕਿਰਪਾ ਕੀਤੀ ਤੇ ਕਿਹਾ ਕਿ ਚੋਰੀ ਤੇ ਠੱਗੀ ਦਾ ਕੰਮ ਬੰਦ ਕਰੋ ਤੇ ਸੱਚ ਦੇ ਰਾਹ ਤੇ ਚੱਲੋ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਠੱਗਾਂ ਨੂੰ ਸੱਚ ਦੇ ਰਾਹ ਤੇ ਚੱਲਣ ਦੇ ਉਪਦੇਸ਼ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।